ਜੋ ਵਾਲਾ ਰੋਈ ਕਾਹਤੋਂ ਜਾਂਦੀ ਹੈ ਫਿਰ? ਤੂੰ ਮਾਰਦਾ ਇਹਨੂੰ? ਉਹ ਤਾਂ ਕਹਿੰਦੀ ਮਾਰਦਾ ਮੈਂ। ਭੈਣੇ ਰੋ ਨਾ ਕੋਈ। ਕੀ ਹੋਇਆ ਕੀ ਭੈਣੇ, ਦੱਸ ਕਿਵੇਂ?
ਡੈਡੀ ਹੁਣਾਂ ਨੂੰ ਕੈਂਸਰ ਸੀ, ਉਹਨਾਂ ਦੀ ਡੈਥ ਹੋ ਗਈ।
ਕਿੰਨੇ ਕੁ ਸਾਲ ਪਹਿਲਾਂ?
ਸੱਤ ਅੱਠ ਸਾਲ ਹੋ ਗਏ।
ਠੀਕ ਆ, ਫਿਰ?
ਹਾਂਜੀ। ਮੰਮੀ ਉਹਨਾਂ ਨੂੰ, ਉਹ ਵੀ ਥੋੜ੍ਹੇ ਬਿਮਾਰ ਰਹਿੰਦੇ ਸੀ, ਅੱਕੇ ਮਾਰਦਾ ਬਹੁਤ ਸੀ ਉਹਨਾਂ ਨੂੰ।
ਹੂੰ।
ਹਾਂਜੀ, ਬਸ ਇਹਦੇ ਇਹਦੇ ਮਾਰਨ ਕਰਕੇ ਉਹਨਾਂ ਦੀ ਡੈਥ ਹੋ ਗਈ।
ਜਿਵੇਂ ਕਿ ਹੁਣ ਉਹਦੀ ਭੈਣ ਦੱਸਦੀ ਆ, ਮਾਂ ਵੀ ਇਸੇ ਵਿਯੋਗ ਚ ਦੁੱਖ ਚ ਚਲੇ ਗਈ ਇਹਦੇ ਤੋਂ ਕੁੱਟ ਖਾਂਦੀ ਖਾਂਦੀ।
ਉਹ ਤਾਂ ਘਰੋਂ ਵੀ ਬਾਹਰ ਰਹਿੰਦੇ ਸੀ, ਕਦੇ ਕਿਤੇ ਸੌਣਾ, ਕਦੇ ਕਿਤੇ ਸੌਣਾ। ਮੇਰੇ ਘਰੇ ਚਲ ਜਾਂਦਾ, ਉੱਥੇ ਵੀ ਹੱਥੋਂ ਪਾਈ ਕਰਨ ਲੱਗ ਜਾਂਦਾ ਜਾ ਕੇ। ਬੱਚਿਆਂ ਦਾ ਡਰ ਲੱਗਦਾ ਨਾ, ਇਹਦਾ ਪਤਾ ਨਹੀਂ ਲੱਗਦਾ ਕਦੋਂ ਚਲ ਜਾਂਦਾ ਹੈ, ਮਾਰਨ ਲੱਗ ਜਾਂਦਾ ਜਾ ਕੇ।
ਭੈਣ ਆ ਹੁਣ ਕੱਲੀ ਇੱਕ, ਇਹਦੇ ਵੀ ਘਰੇ ਜਾ ਕੇ ਇਹਦੇ ਬੱਚਿਆਂ ਨੂੰ ਵੀ ਮਾਰਦਾ, ਇਹਨੂੰ ਵੀ ਗਲਤ ਤਰੀਕੇ ਨਾਲ ਇਹਦੇ ਤਾਂ ਬਿਹੇਵ ਕਰਦਾ। ਮੰਮੀ ਦਾ ਕੀ ਨਾਂ ਸੀ ਤੇਰਾ ਸੰਦੀਪ?
ਸਵਰਨ।
ਸਵਰਨੀ। ਮੰਮੀ ਨੂੰ ਕੁੱਟਦਾ ਸੀ ਤੂੰ?
ਨਹੀਂ।
ਕਾਹ ਤੋਂ ਕਾਹ ਤੋਂ ਮਾਰਦਾ ਸੀ ਮੰਮੀ ਦੇ? ਹੁਣ ਮੰਮੀ ਮਰ ਗਈ ਵਿਚਾਰੀ, ਹੁਣ ਕਿੱਥੋਂ ਲਿਆਏਗਾ ਮੰਮੀ? ਹੁਣ ਸਵਰਨੀ ਮੰਮੀ ਕਿੱਥੋਂ ਲਿਆਏਗਾ? ਤੂੰ ਮਾਰਦਾ ਹੀ ਥੱਪੜ ਉਹਨੂੰ, ਕੁੱਟਦਾ ਸੀ, ਮੁੱਕੀਆਂ ਮਾਰਦਾ ਸੀ, ਹੁਣ ਮਰ ਗਈ ਉਹ।
ਬੱਚਿਆਂ ਨੂੰ ਮਾਰਦਾ ਇਹਨੇ। ਕਈ ਮੈਨੂੰ ਲੇਡੀਜ਼ ਟੱਕਰੇ, ਕਹਿੰਦੇ ਇਹਦਾ ਮੁੰਡੇ ਦਾ ਕੋਈ ਹੱਲ ਕਰਿਓ, ਕਿਉਂਕਿ ਕੋਈ ਵੀ ਲੜਕੀ ਜਾਂਦੀ ਸੀ ਉਹਦੇ ਚੱਕ ਕੇ ਨੇ ਪੱਥਰ ਰੋੜਾ ਮਾਰ, ਇਹ ਦੇਖਣਾ ਨਹੀਂ ਕਿਸੇ ਦੇ ਮਾਰ ਲੱਗੇ ਨੇ। ਸਾਨੂੰ ਇੰਨਾ ਕੁ ਡਰ ਪੈ ਗਿਆ ਸੀ ਕਿ ਇਹਦਾ ਬੱਚਾ ਨਾ ਮਰ ਜਾਵੇ ਭਾਜੀ।
ਕਰਦਾ ਮੈਨੂੰ ਘਰੇ ਜਾ ਕੇ।
ਲੜਕਾ ਵਾ ਵੀ ਉਹ ਸੜਕਾਂ ਤੇ ਨੰਗੇ ਪੈਰੀਂ ਤੁਰਿਆ ਫਿਰਦਾ, ਬਹੁਤ ਗੰਦੇ ਕੱਪੜੇ ਪਾਏ ਆ, ਐਂ ਸੜਕਾਂ ਤੇ ਭੱਜਿਆ ਫਿਰਦਾ, ਲੋਕਾਂ ਦੇ ਇੱਟਾਂ ਰੋੜੇ ਮਾਰਦਾ, ਬੱਚਿਆਂ ਨੂੰ ਮਾਰਦਾ ਕੁੱਟਦਾ, ਬੱਚਿਆਂ ਨੂੰ ਫੜ ਲੈਂਦਾ, ਸਕੂਟਰੀ ਤੇ ਜਾਂਦੇ ਕੋਈ ਕੁੜੀ ਆ ਉਹਨੂੰ ਫੜ ਲੈਂਦਾ।
ਪਿੰਡ ਮਝੋੜ ਤੋਂ ਦਿਮਾਗੀ ਅਪਸੈਟ ਹੈ। ਇਹਨੇ ਵੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਪਰੇਸ਼ਾਨ ਕੀਤੇ ਵੇ। ਕੋਈ ਵੀ ਲੇਡੀਜ਼ ਜਾਂਦੀ ਹੈ, ਕਿਸੇ ਦਾ ਗਲ ਘੁੱਟ ਦਿੰਦਾ, ਕਿਸੇ ਦੀ ਸਕੂਟਰੀ ਤੋਂ ਫੜ ਕੇ ਸਿੱਟ ਲੈਂਦਾ। ਇਸ ਟਾਈਮ ਇਹ ਸੱਠ ਤੋਂ ਸੱਤਰ ਪਰਸੈਂਟ ਦਿਮਾਗੀ ਅਪਸੈਟ ਹੈ। ਘਰ ਦੇ ਵਿੱਚ ਕੋਈ ਹੈ ਨਹੀਂ ਦੇਖਭਾਲ ਵਾਸਤੇ।
ਸੰਦੀਪ।
ਸੰਦੀਪ ਆ ਥੱਲੇ ਯਾਰ, ਕੀ ਹਾਲ ਨੇ? ਆਪਾਂ ਤਾਂ ਭਰਾ ਵਾਂ ਸੰਦੀਪ, ਮੈਂ ਤਾਂ ਤੈਨੂੰ ਹੁਣ ਪਛਾਣਿਆ ਓਏ। ਸੰਦੀਪ, ਉਹ ਤੂੰ ਉਹੀ ਨਹੀਂ? ਕੀ ਹਾਲ ਨੇ? ਕਿੰਨਾ ਪੜਿਆ ਤੂੰ?
ਅਨਪੜ੍ਹ।
ਅਨਪੜ੍ਹ ਆ ਤੂੰ? ਕਮਾਲ ਹੋ ਗਈ ਯਾਰ। ਉਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਜਦੋਂ ਮਿਲੇ ਸੀ, ਚੇਤੇ ਤੈਨੂੰ ਮੰਦਰ 'ਚ? ਭੁੱਲ ਗਿਆ ਫਿਰ ਤੂੰ। ਇਹ ਕੌਣ?
ਭੈਣ।
ਵੱਡੀ ਕਿ ਛੋਟੀ?
ਬੜੀ।
ਕੀ ਨਾਂ ਇਹਦਾ?
ਅੰਜੂ ਬਾਲਾ।
ਅੰਜੂ ਬਾਲਾ ਰੋਈ ਕਾਹਤੋਂ ਜਾਂਦੀ ਹੈ ਫਿਰ? ਤੂੰ ਮਾਰਦਾ ਇਹਨੂੰ?
ਨਹੀਂ ਨਹੀਂ।
ਉਹ ਤਾਂ ਕਹਿੰਦੀ ਮਾਰਦਾ ਮੈਂ। ਤੇਰੇ ਡੈਡੀ ਕਿੱਥੇ ਆ?
ਹੈ ਨਹੀਂ।
ਮੰਮੀ ਕਿੱਥੇ ਗਏ?
ਹੈ ਨਹੀਂ। ਪਤਾ ਨਹੀਂ।
ਕੀ ਹੋ ਗਿਆ ਸੀ ਮੰਮੀ ਨੂੰ?
ਪਤਾ ਨਹੀਂ।
ਭੈਣੇ ਰੋ ਨਾ ਕੋਈ। ਕੀ ਹੋਇਆ ਕੀ ਭੈਣੇ, ਦੱਸ ਕਿਵੇਂ ਪਰਿਵਾਰ, ਤੇਰੇ ਮੰਮੀ ਡੈਡੀ ਕਿੱਥੇ ਆ? ਕਿਵੇਂ ਗੱਲ ਡੈਥ ਹੋਈ ਉਹਨਾਂ ਦੀ?
ਡੈਡੀ ਹੁਣਾਂ ਨੂੰ ਕੈਂਸਰ ਸੀ, ਉਹਨਾਂ ਦੀ ਡੈਥ ਹੋ ਗਈ।
ਕਿੰਨੇ ਕੁ ਸਾਲ ਪਹਿਲਾਂ?
ਸੱਤ ਅੱਠ ਸਾਲ ਹੋ ਗਏ।
ਠੀਕ ਆ।
ਹਾਂਜੀ।
ਫਿਰ
ਮੰਮੀ ਉਹਨਾਂ ਨੂੰ ਉਹ ਵੀ ਥੋੜ੍ਹੇ ਬਿਮਾਰ ਰਹਿੰਦੇ ਸੀ, ਅੱਗੇ ਮਾਰਦਾ ਬਹੁਤ ਸੀ ਉਹਨਾਂ ਨੂੰ।
ਹੂੰ
ਹਾਂਜੀ, ਬਸ ਇਹਦੇ ਇਹਦੇ ਮਾਰਨ ਕਰਕੇ ਉਹਨਾਂ ਦੀ ਡੈਥ ਹੋ ਗਈ। ਬਹੁਤ ਮਾਰਦਾ ਸੀ ਉਹ ਤਾਂ, ਘਰੋਂ ਵੀ ਬਾਹਰ ਰਹਿੰਦੇ ਸੀ, ਕਦੇ ਕਿਤੇ ਸੌਣਾ, ਕਦੇ ਕਿਤੇ ਸੌਣਾ।
ਅੱਛਾ, ਘਰੇ ਨਹੀਂ ਸੀ ਵੜਨ ਦਿੰਦਾ?
ਹਾਂਜੀ, ਨਹੀਂ, ਘਰੇ ਨਹੀਂ ਤੇ ਵੜਨ ਦਿੰਦਾ ਉਹਨਾਂ ਨੂੰ।
ਕਿੰਨੇ ਭੈਣ ਭਰਾ ਤੁਸੀਂ?
ਅਸੀਂ ਦੋਨੋਂ ਹੀ ਭੈਣ ਭਰਾ ਹਾਂ।
ਦੋਨੋਂ ਹੀ ਆ।
ਹਾਂਜੀ।
ਤੁਹਾਡੀ ਮੈਰਿਜ?
ਮੇਰੀ ਮੈਰਿਜ ਨੂੰ ਨੌ ਸਾਲ ਹੋ ਗਏ।
ਹੈ?
ਨੌ ਸਾਲ ਹੋ ਗਏ।
ਨੌ ਸਾਲ ਹੋ ਗਏ। ਕਿੱਥੇ ਪਿੰਡ ਤੋਂ ਕਿੰਨੇ ਕੁ ਦੂਰ?
ਹਾਂਜੀ। ਥੋੜ੍ਹਾ ਹੀ ਹੈ, ਲੋਕਲ ਹੀ ਹੈ।
ਲੋਕਲ ਹੀ ਹੈ।
ਹਾਂਜੀ।
ਤੇ ਫਿਰ ਤੁਸੀਂ ਆਉਂਦੇ ਜਾਂਦੇ ਸੀ ਘਰ ਚ, ਕਿਵੇਂ ਕਰ ਇਹਦਾ ਕੀ ਹਾਲਾਤ ਸੀ?
ਹਾਂਜੀ, ਸਾਨੂੰ ਵੀ ਵੜਨ ਨਹੀਂ ਦਿੰਦਾ ਘਰੇ, ਕੁੱਟ ਮਾਰ ਕਰਦਾ, ਹੱਥੋਂ ਪਾਈ ਬਹੁਤ ਕਰਦਾ। ਮੇਰੇ ਘਰੇ ਚਲ ਜਾਂਦਾ, ਉੱਥੇ ਵੀ ਹੱਥੋਂ ਪਾਈ ਕਰਨ ਲੱਗ ਜਾਂਦਾ ਜਾ ਕੇ। ਬੱਚਿਆਂ ਦਾ ਡਰ ਲੱਗਦਾ ਉਹਨਾਂ ਨੂੰ, ਮੈਂ ਇਕੱਲੇ ਨਹੀਂ ਛੱਡ ਸਕਦੀ। ਮੈਨੂੰ ਵੀ ਇਕੱਲੇ ਨਹੀਂ ਛੱਡਦੇ ਉਹ। ਇਹਦਾ ਪਤਾ ਨਹੀਂ ਲੱਗਦਾ ਕਦੋਂ ਚਲ ਜਾਂਦਾ ਹੈ, ਮਾਰਨ ਲੱਗ ਜਾਂਦਾ ਜਾ ਕੇ।
ਹੂੰ ਕਿੰਨੇ ਸਾਲਾਂ ਤੋਂ ਐਂ ਹੀ ਕਰ ਰਿਹਾ?
ਹਾਂਜੀ। ਇਹਨੂੰ ਹੋ ਗਏ ਸੱਤ ਅੱਠ ਸਾਲ ਤੋਂ ਉੱਪਰ ਹੀ ਹੋ ਗਏ।
ਉਦੋਂ ਪਹਿਲਾਂ ਠੀਕ ਸੀ ਜਮਾ?
ਹਾਂਜੀ।
ਕੀ ਕੰਮ ਕਰਦਾ ਸੀ?
ਪਹਿਲਾਂ ਪੜ੍ਹਿਆ ਉੱਦਾਂ ਵੈਸੇ।
ਮੰਮੀ ਦਾ ਕੀ ਨਾਂ ਸੀ ਤੇਰਾ ਸੰਦੀਪ?
ਸਵਰਨੀ।
ਸਵਰਨੀ। ਮੰਮੀ ਨੂੰ ਕੁੱਟਦਾ ਸੀ ਤੂੰ?
ਨਹੀਂ।
ਕਾਹ ਤੋਂ ਕਾਹ ਤੋਂ ਮਾਰਦਾ ਸੀ ਮੰਮੀ ਦੇ? ਹੁਣ ਮੰਮੀ ਮਰ ਗਈ ਵਿਚਾਰੀ, ਹੁਣ ਕਿੱਥੋਂ ਲਿਆਏਗਾ ਮੰਮੀ? ਹੁਣ ਸਵਰਨੀ ਮੰਮੀ ਕਿੱਥੋਂ ਲਿਆਏਗਾ? ਤੂੰ ਮਾਰਦਾ ਹੀ ਥੱਪੜ ਉਹਨੂੰ, ਕੁੱਟਦਾ ਸੀ, ਮੁੱਕੀਆਂ ਮਾਰਦਾ ਸੀ, ਹੁਣ ਮਰ ਗਈ ਉਹ। ਹੁਣ ਤੈਨੂੰ ਕੌਣ ਕਹੂਗਾ ਵੀ ਪੁੱਤ ਪੈ ਜਾ? ਹੁਣ ਮੰਮੀ ਕਿੱਥੋਂ ਲੱਭੇਗਾ? ਮਿਲੂਗੀ ਮੰਮੀ? ਕਿੱਥੇ ਗਈ ਮੰਮੀ? ਕਿੱਥੇ ਗਈ? ਠੀਕ ਆ ਵੀਰੇ, ਠੀਕ ਆ।
ਤੇ ਭਾਜੀ ਕਿਉਂਕਿ ਮੈਂ ਪਿੰਡ ਜਾਂਦਾ ਸੀ ਬੱਚਿਆਂ ਨਾਲ, ਕਿਉਂਕਿ ਮੇਰੀ ਥੋੜ੍ਹੀ ਛੁੱਟੀ ਸੀ, ਮਹੀਨਾ ਕੁ ਛੁੱਟੀ ਸੀ। ਫਿਰ ਜਦੋਂ ਭਾਜੀ ਇਹਨੂੰ ਰੋਡ 'ਤੇ ਦੇਖਣਾ ਮੈਂ ਬੱਚਿਆਂ ਨੂੰ ਮਾਰਦਾ ਇਹਨੇ, ਕਈ ਮੈਨੂੰ ਲੇਡੀਜ਼ ਟੱਕਰੇ, ਕਹਿੰਦੇ ਇਹਦਾ ਮੁੰਡੇ ਦਾ ਕੋਈ ਹੱਲ ਕਰੋ, ਕਿਉਂਕਿ ਕੋਈ ਵੀ ਲੜਕੀ ਜਾਂਦੀ ਸੀ ਉਹ 'ਤੇ ਚੱਕ ਕੇ ਇਹਨੇ ਪੱਥਰ ਰੋੜਾ ਮਾ ਇਹ ਦੇਖਣਾ ਨਹੀਂ ਕਿਸੇ ਦੇ ਮਾਰ ਲੱਗੇ ਨੇ। ਕੋਈ ਇਹਨੂੰ ਸਕੂਟਰੀ ਤੋਂ ਫੜ ਲੈਣਾ, ਹੈਂਡਲ ਤੋਂ ਫੜ ਕੇ ਥੱਲੇ ਸਿੱਟ ਲੈਣਾ।
ਗਲਤ ਵੀ ਚੱਲਦਾ ਹੈ।
ਫਿਰ ਭਾਜੀ ਥੋੜ੍ਹਾ ਜਿਹਾ ਰੋਂਗ ਚੱਲਣ ਲੱਗ ਪਿਆ ਸੀ ਬਾਹਲਾ ਹੀ।
ਜਿਵੇਂ ਰਾਹ ਜਾਂਦੇ ਕੁੜੀਆਂ ਬੁੜੀਆਂ ਨੂੰ ਫੜ ਲੈਂਦਾ ਸੀ।
ਹਾਂਜੀ, ਕਿਸੇ ਬੱਚੇ ਨੂੰ ਵੀ ਸਕੂਲ ਜਾਂਦੇ ਨੂੰ ਸਾਨੂੰ ਇੰਨਾ ਕੁ ਡਰ ਪੈ ਗਿਆ ਸੀ ਕਿ ਇਹਦਾ ਬੱਚਾ ਨਾ ਮਰ ਜਾਵੇ ਭਾਜੀ, ਕਿਉਂਕਿ ਤੁਹਾਨੂੰ ਪਤਾ ਫਿਰ ਕਿੱਥੋਂ ਕੁੜੀਆਂ ਨੇ ਕਿੱਥੋਂ ਭੁਗਤ ਲੈਣਾ ਬਾਅਦ ਵਿੱਚ, ਕਿਸੇ ਦਾ ਪੁੱਤ ਮਰ ਗਿਆ, ਕੋਈ ਬੱਚਾ ਹੀ ਮਰ ਜਾਂਦਾ ਛੋਟਾ, ਹੱਥ 'ਚ ਆ ਗਿਆ ਇਹਦੇ।
ਹਾਂਜੀ ਹਾਂਜੀ, ਇੱਦਾਂ ਬਹੁਤ ਕਰਦਾ, ਮੈਨੂੰ ਘਰੇ ਜਾ ਕੇ ਕਰਨ।
ਹੁਣ ਵੀ ਭਾਜੀ ਅਸੀਂ ਇਹਨੂੰ ਜਦ ਲਿਆਂਦਾ, ਗੱਡੀ 'ਚ ਚੱਕ ਕੇ ਲਿਆਂਦਾ, ਚਾਰਾਂ ਜਣਿਆਂ ਨੇ ਲੱਦ ਕੇ ਲਿਆਂਦਾ ਗੱਡੀ ਦੇ ਵਿੱਚ।
ਕੋਈ ਪਿੰਡ ਵਾਲਾ ਕੁੜੀਆਂ ਨਹੀਂ ਆਪਣੀਆਂ ਬਾਹਰ।
ਮੈਂ ਨਾ
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਨਵਾਂ ਸ਼ਹਿਰ ਤੋਂ ਪਹੁੰਚਿਆ ਅੱਜ ਸੰਦੀਪ, ਨਾਲ ਉਹਦੀ ਭੈਣ ਆ। ਭੈਣੇ ਤੇਰਾ ਕੀ ਨਾਮ ਦੱਸਿਆ? ਅੰਜੂ ਬਾਲਾ। ਤੇ ਨਾਲ ਸਾਡੇ ਛੋਟਾ ਭਰਾ ਹਤੇਸ਼ ਅਰੋੜਾ। ਇਹ ਵੀਰ ਪੰਜਾਬ ਪੁਲਿਸ ਦੇ ਵਿੱਚ ਆ, ਸਮਾਜ ਸੇਵੀ ਆ। ਪੰਜਾਬ ਪੁਲਿਸ ਦੀ ਆਪਣੀ ਜੌਬ ਦੇ ਨਾਲ ਨਾਲ ਆਪਣੀ ਸਮਾਜਿਕ ਜ਼ਿੰਮੇਵਾਰੀ ਵੀ ਨਿਭਾ ਰਿਹਾ ਇਹ ਵੀਰ।
ਹਿਤੇਸ਼ ਦਾ ਸਾਨੂੰ ਕਾਲ ਆਇਆ, ਉਹਨੇ ਦੱਸਿਆ ਵੀ ਵੀਰੇ ਸਾਡੇ ਨੇੜੇ ਪਿੰਡ ਪੈਂਦਾ, ਪਿੰਡ ਦਾ ਨਾਂ ਹੈਗਾ ਮਝੌਟ, ਮਝੋਟ ਪਿੰਡ, ਤਹਿਸੀਲ ਬਲਾਚੌਰ, ਵੀ ਉੱਥੇ ਇੱਕ ਲੜਕਾ ਵਾ ਵੀ ਉਹ ਸੜਕਾਂ ਤੇ ਨੰਗੇ ਪੈਰੀਂ ਤੁਰਿਆ ਫਿਰਦਾ, ਬਹੁਤ ਗੰਦੇ ਕੱਪੜੇ ਪਾਏ ਆ, ਐਂ ਸੜਕਾਂ ਤੇ ਭੱਜਿਆ ਫਿਰਦਾ, ਲੋਕਾਂ ਦੇ ਇੱਟਾਂ ਰੋੜੇ ਮਾਰਦਾ, ਬੱਚਿਆਂ ਨੂੰ ਮਾਰਦਾ ਕੁੱਟਦਾ, ਬੱਚਿਆਂ ਨੂੰ ਫੜ ਲੈਂਦਾ, ਸਕੂਟਰੀ ਤੇ ਜਾਂਦੇ ਕੋਈ ਕੁੜੀ ਆ ਉਹਨੂੰ ਫੜ ਲੈਂਦਾ, ਗਲਤ ਹਰਕਤਾਂ ਵੀ ਕਰਦਾ।
ਮਝੋਟ, ਤਹਿਸੀਲ ਬਲੋ।
ਜਿਵੇਂ ਕਿ ਹੁਣ ਉਹਦੀ ਭੈਣ ਦੱਸਦੀ ਆ, ਮਾਂ ਵੀ ਇਸੇ ਵਿਯੋਗ 'ਚ ਦੁੱਖ 'ਚ ਚਲੇ ਗਈ ਇਹਦੇ ਤੋਂ ਕੁੱਟ ਖਾਂਦੀ ਖਾਂਦੀ, ਬਾਪ ਵੀ ਚਲਾ ਗਿਆ, ਭੈਣ ਆ ਹੁਣ ਇਕੱਲੀ ਇੱਕ, ਇਹਦੇ ਵੀ ਘਰੇ ਜਾ ਕੇ ਇਹਦੇ ਬੱਚਿਆਂ ਨੂੰ ਵੀ ਮਾਰਦਾ, ਇਹਨੂੰ ਵੀ ਗਲਤ ਤਰੀਕੇ ਨਾਲ ਇਹਦੇ ਤਾਂ ਬਿਹੇਵ ਕਰਦਾ। ਤੇ ਫਿਰ ਅੱਜ ਦਾ ਸਮਾਜ ਤੁਸੀਂ ਸਾਰੇ ਸਮਝਦੇ ਹੋ, ਜਾਣਦੇ ਹੋ ਕਿਸ ਤਰ੍ਹਾਂ ਦਾ ਵਾ। ਤਾਏ, ਚਾਚੇ, ਮਾਮੇ, ਮਾਸੀਆਂ, ਭੂਆ, ਇਹ ਸਾਰੇ ਰਿਸ਼ਤੇ ਨਾਤੇ ਕਿਸ ਕਦਰ ਸਾਡੀ ਮਦਦ ਕਰਦੇ ਆ, ਇਹ ਵੀ ਆਪਾਂ ਸਾਰੇ ਭਲੀ ਭਾਂਤ ਜਾਣਦੇ ਆ। ਪਰ ਧੰਨਵਾਦ ਆ ਕੁਛ ਉਹ ਲੋਕ ਜਿਹੜੇ ਆਪਣੀ ਇਨਸਾਨੀਅਤ ਦੀ ਰਿਸ਼ਤੇਦਾਰੀ ਨਿਭਾਉਂਦੇ ਆ। ਇਹ ਪਿੰਡ ਦੇ ਹੀ ਨੌਜਵਾਨ ਨੇ ਵੀਰ, ਇਹਨਾਂ ਦਾ ਕੋਈ ਖੂਨ ਦਾ ਰਿਸ਼ਤਾ ਨਹੀਂ ਸੀਗਾ, ਇੱਕ ਇਨਸਾਨ ਹੋਣ ਦਾ ਨਾਤਾ ਰਿਸ਼ਤਾ ਸੀ ਇੱਕ, ਜਿਹੜਾ ਇਹਨਾਂ ਵੀਰਾਂ ਨੇ ਹਿਤੇਸ਼ ਦੇ ਨਾਲ ਸੰਪਰਕ ਕੀਤਾ, ਇਹਨੂੰ ਸਾਰੀ ਜਾਣਕਾਰੀ ਦਿੱਤੀ। ਹਿਤੇਸ਼ ਨੇ ਫਿਰ ਅੱਗੋਂ ਅੱਗੇ ਹੋ ਕੇ ਇਸ ਵੀਰ ਦਾ ਇਲਾਜ ਕਰਾਉਣ ਲਈ ਪੂਰੀ ਕੋਸ਼ਿਸ਼ ਕੀਤੀ ਵੀ ਇਹਨੂੰ ਕਿਸੇ ਤਰੀਕੇ ਉੱਥੇ ਮਦਦ ਮਿਲੇ। ਪਰ ਜਦੋਂ ਹਾਲਾਤ ਬਦ ਤੋਂ ਬਦਤਰ ਹੋਏ, ਜਦੋਂ ਹਿਤੇਸ਼ ਨੂੰ ਲੱਗਿਆ ਵੀ ਇਹ ਇੱਥੇ ਕੰਟਰੋਲ ਨਹੀਂ ਆ ਸਕਦਾ, ਤਾਂ ਫਿਰ ਹਿਤੇਸ਼ ਨੇ ਸਾਡੇ ਨਾਲ ਸੰਪਰਕ ਕੀਤਾ ਤੇ ਅੱਜ ਸੁਪਨਿਆਂ ਦੇ ਘਰ ਲੈ ਕੇ ਆਏ। ਕੱਲ੍ਹ ਨੂੰ ਕੈਂਪ ਆ, ਕੈਂਪ ਦੇ ਵਿੱਚ ਇਸ ਵੀਰ ਦਾ ਟਰੀਟਮੈਂਟ ਸ਼ੁਰੂ ਕਰਾਇਆ ਜਾਊਗਾ। ਘਰੇ ਇਹ ਭੈਣ ਆ ਜਿਹੜੀ, ਉਹ ਵੀ ਵਿਆਹੀ ਹੋਈ ਆ, ਅੰਜੂ ਬਾਲਾ। ਦਵਾਈ ਤਾਂ ਇਹ ਪਹਿਲਾਂ ਵੀ ਨਹੀਂ ਸੀ ਖਾਂਦਾ, ਮਾਂ ਦੇ ਵੀ ਨਹੀਂ ਸੀ ਆਖੇ ਲੱਗਦਾ, ਪਿਓ ਦੇ ਵੀ ਨਹੀਂ ਸੀ ਲੱਗਦਾ, ਕੁੱਟਦਾ ਮਾਰਦਾ ਸੀ। ਹੁਣ ਭੈਣ ਤੋਂ ਦਵਾਈ ਤਾਂ ਇਹਨੇ ਕਿੱਥੋਂ ਖਾ ਲੈਣੀ ਸੀਗੀ, ਤੇ ਦਵਾਈ ਦਵਾਈ ਵੀ ਨਹੀਂ ਕਿਸੇ ਨੇ, ਕਿਉਂਕਿ ਉਸ ਪਾਸੇ ਨੂੰ ਗਏ ਨਹੀਂ। ਇਹ ਨਾ ਤੁਰਦਾ ਸੀ ਕਿਸੇ ਨਾਲ, ਨਾ ਆਖੇ ਲੱਗਦਾ ਸੀ ਕਿਸੇ ਤੇ, ਤਾਂ ਮਾਰਨ ਕੁੱਟਣ ਪੈਂਦਾ ਸੀ। ਤੇ ਹੁਣ ਇਸ ਬੱਚੇ ਨੂੰ ਆਪਾਂ, ਇਸ ਛੋਟੇ ਭਰਾ ਨੂੰ ਦਵਾਈ ਸ਼ੁਰੂ ਕਰਾਉਣ ਜਾ ਰਹੇ ਹਾਂ ਕੱਲ੍ਹ ਨੂੰ ਸੁਪਨਿਆਂ ਦੇ ਘਰ ਵਿੱਚ ਲੱਗਦੇ ਦਵਾਈਆਂ ਦੇ ਲੰਗਰ ਤੋਂ। ਅਰਦਾਸ ਕਰਿਓ ਸੰਦੀਪ ਇਹ ਲੰਗਰ ਰੂਪੀ ਇਹ ਪ੍ਰਸ਼ਾਦ ਛਕ ਕੇ ਠੀਕ ਹੋ ਜਾਵੇ। ਇਸ ਘਰ ਦਾ ਇਕਲੌਤਾ ਵਾਰਸ ਆ, ਉਸ ਘਰ ਦੇ, ਉਸ ਉਜੜੇ ਹੋਏ ਘਰ ਦੇ ਬੂਹੇ ਨੂੰ ਦੁਬਾਰਾ ਫੇਰ ਤੋਂ ਖੁਸ਼ੀਆਂ ਨਾਲ ਉਸ ਵਿਹੜੇ ਨੂੰ ਭਰ ਸਕੇ, ਅਰਦਾਸ ਕਰਿਓ। ਨਹੀਂ ਤਾਂ ਮਾਂ-ਬਾਪ ਵੀ ਬੇਆਸ ਹੋ ਕੇ ਇਸ ਦੁਨੀਆ ਤੋਂ ਤੁਰ ਗਏ ਆ ਤੇ ਭੈਣ ਵੀ ਪੇਕਿਆਂ ਦੇ ਘਰ ਵੱਲ ਜਦੋਂ ਦੇਖਦੀ ਆ, ਖਾਲੀ ਉਸ ਘਰ ਦੇ ਦਰਵਾਜ਼ੇ ਦੇ ਬਾਹਰ ਲੱਗਿਆ ਹੋਇਆ ਉਹ ਕੁੰਡਾ ਤੇ ਸੜਕਾਂ ਤੇ ਦਰ ਦਰ ਦੀਆਂ ਠੋਕਰਾਂ ਖਾਂਦਾ ਫਿਰਦਾ ਭਰਾ, ਤੇ ਇਧਰੋਂ ਉਧਰੋਂ ਹਰ ਰੋਜ਼ ਉਲਾਂਭੇ ਫੋਨ ਆਉਣੇ ਆ ਵੀ ਤੇਰੇ ਭਰਾ ਨੇ ਉਹਦੇ ਇੱਟ ਮਾਰੀ, ਉਹ ਸਾਡੀ ਕੁੜੀ ਨੂੰ ਉਹਨੇ ਐ ਕਹਿਤਾ, ਸਾਡੇ ਮੁੰਡੇ ਦੇ ਮਾਰਿਆ, ਤੇ ਨਾ ਕੁਛ ਕਰਨ ਦੇ ਯੋਗ ਆ ਵਿਚਾਰੀ ਅੰਜੂ ਬਾਲਾ। ਲਾਂਭਾ ਤਾਂ ਤਾਂ ਹੀ ਲਵੇ ਜੇ ਕੋਈ ਮਦਦ ਕਰ ਸਕਦੀ ਹੋਵੇ, ਉਹ ਤਾਂ ਕੁਛ ਕਹਿਣ ਜੋਗੀ ਵੀ ਹੈ ਨਹੀਂ। ਬਸ ਅੱਜ ਇਹ ਜਿਹੜਾ ਉਪਰਾਲਾ ਇਹਨਾਂ ਵੀਰਾਂ ਵੱਲੋਂ ਕੀਤਾ ਗਿਆ, ਹਿਤੇਸ਼ ਵੀਰ ਵੱਲੋਂ ਇਹ ਜ਼ਿੰਮੇਵਾਰੀ ਨਿਭਾਈ ਗਈ ਆ, ਤੇ ਆਪਾਂ ਵੀ ਰਲ ਕੇ ਸਾਰੇ ਆਪਣਾ ਬਣਦਾ ਯੋਗਦਾਨ ਪਾਈਏ। ਅਰਦਾਸ ਦੀ ਉਹ ਲੋੜ ਆ ਤੁਹਾਡੀ ਦੀ, ਦੁਆਵਾਂ ਦੀ ਉਹ ਲੋੜ ਆ, ਬਾਕੀ ਕਾਰਜ ਆਪੇ ਹੀ ਹੋ ਜਾਣਾ, ਸੱਚੇ ਪਾਤਸ਼ਾਹ ਨੇ ਕਰ ਲੈਣਾ। ਸੰਦੀਪ ਲਈ ਅਰਦਾਸ ਕਰਿਓ। ਬਾਕੀ ਅਰੋੜਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਪਹਿਲਾਂ ਇਹੀ ਕਹੂੰਗਾ ਕਿ ਮੈਂ ਜਿੰਨਾ ਧੰਨਵਾਦ ਤੁਹਾਡਾ ਕਰ ਲਵਾਂ ਵੀ ਓਨਾ ਥੋੜ੍ਹਾ ਆ।
ਨਹੀਂ ਨਹੀਂ, ਚਲੋ ਸਾਡੀ ਤਾਂ ਪ੍ਰਮਾਤਮਾ ਨੇ
ਸੋ ਸਾਡੇ ਜ਼ਿਲ੍ਹਾ ਨਵਾਂਸ਼ਹਿਰ ਦੇ ਮੇਰੇ ਹਿਸਾਬ ਨਾਲ ਵੀ ਅੱਜ ਤੋਂ ਦਸ ਤੋਂ ਪੰਦਰਾਂ ਜਿਹੜੇ ਕੇਸ ਆ ਉਹ ਤੁਹਾਡੇ ਕੋਲ ਹੀ ਆਏ ਨੇ।
ਜੀ।
ਸੋ ਮੈਂ ਤਾਂ ਆਪਣੇ ਇਲਾਕੇ ਦੀ ਸੰਗਤ ਨੂੰ ਬੇਨਤੀ ਕਰੂੰਗਾ ਕਿ ਸ- ਵੱਧ ਤੋਂ ਵੱਧ, ਜ਼ਿਆਦਾ ਤੋਂ ਜ਼ਿਆਦਾ ਜਿੰਨਾ ਹੋ ਸਕਦਾ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਇਹਨਾਂ ਵੱਲ ਦੇਖ ਕੇ, ਇਹਨਾਂ ਬੇਸਹਾਰਿਆਂ ਵੱਲ ਦੇਖ ਕੇ ਇਸ ਪਰਿਵਾਰ ਦੇ ਨਾਲ ਜੁੜੋ, ਤਾਂ ਜੋ ਆਪਾਂ ਹੋਰ ਮਿਹਨਤ ਕਰ ਸਕੀਏ, ਤਾਂ ਜੋ Gurpreet singh ਮਿੰਟੂ ਜੀ ਉਹਨਾਂ ਦਾ ਨਾਮ ਜਿਹੜਾ ਬੁਲੰਦੀਆਂ ਤੱਕ ਪਹੁੰਚ ਸਕੇ। ਕਿ ਮੈਂ ਜੋ ਮਨ ਦੇ ਵਿੱਚ ਇਹਨਾਂ ਬਾਰੇ ਸੋਚ ਕੇ ਆਪਣਾ ਜੋ ਰ- ਸੋਚ ਕੇ ਆਇਆ ਆ ਜਾਂ ਮੈਂ ਸੋਚ ਕੇ ਰੱਖਿਆ ਹੋਇਆ, ਮੈਂ ਉਹ ਚੀਜ਼ ਦੇਖ ਲਈ ਤਾਂ ਸਮਝ ਲਓ ਵੀ ਸਾਡਾ ਜਿਹੜਾ ਇਸ ਦੁਨੀਆ ਤੇ ਆਉਣਾ ਸੰਪੂਰਨ ਹੈ। ਸੋ ਬਸ ਇਹੀ ਬੇਨਤੀ ਹੈ ਜੀ, ਸਵੀਕਾਰ ਕਰਿਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru, ਧੰਨਵਾਦ ਭੈਣੇ, ਤੂੰ ਆਈ ਹੈ ਇੱਥੇ ਨਾਲ ਲੈ ਕੇ ਤੁਰੀ ਆ, ਨਹੀਂ ਤਾਂ ਰਿਸ਼ਤੇਦਾਰ ਬਹਾਨਾ ਭਾਲਦੇ ਆ ਵੀ ਇਹ ਤਾਂ ਏਦਾਂ ਵਾ ਉਦਾਂ ਵਾ, ਕੋਈ ਨਾਲ ਵੀ ਨਹੀਂ ਤੁਰਦਾ।